ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸੇ ਦੀ ਜਨਮ ਭੂਮੀ ਬਣਾਇਆ। ਇਸ ਸਥਾਨ ਦੇ ਉੱਪਰ ਉਹ ਨਿੱਕੀ ਜਿਹੀ ਗੱਲ ਨਹੀਂ, ਬਹੁਤ ਵੱਡਾ ਇਹ ਖਾਲਸੇ ਦਾ ਘਰ ਬਣਾਇਆ।
ਜੀ ਜੀ
ਵਰਲਡ ਦੇ ਵਿੱਚ ਸਿੱਖ ਬੈਠਾ, ਜਾਪਾਨ, ਅਮਰੀਕਾ, ਇੰਗਲੈਂਡ, ਜਿੱਥੇ ਮਰਜ਼ੀ, ਪਾਕਿਸਤਾਨ, ਕਿਤੇ ਵੀ ਬੈਠਾ, ਜਦੋਂ ਉਹਨੂੰ ਅੰਮ੍ਰਿਤ ਛਕਾਇਆ ਜਾਂਦਾ ਨਾ, ਉਹਨੂੰ ਇਹ ਗੱਲ ਕਹੀ ਜਾਂਦੀ ਆ ਕਿ ਅੱਜ ਤੋਂ ਬਾਅਦ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ ਆ, ਮਾਤਾ ਸਾਹਿਬ ਕੌਰ ਆ, ਪਿੰਡ ਤੇਰਾ ਅਨੰਦਪੁਰ ਸਾਹਿਬ ਆ, ਨਾਨਕੇ ਗੁਰੂ ਕੇ ਲਾਹੌਰ ਆ। ਪੰਜ ਪਿਆਰੇ ਰਹਿਤਾਂ ਦੇ ਨਾਲ ਇਹ ਵੀ ਦੱਸਦੇ ਆ। ਤੇ ਜਦੋਂ ਅਸੀਂ ਪੜ੍ਹਦੇ ਆ, ਸੰਤ ਬਾਬਾ ਸੇਵਾ ਸਿੰਘ ਜੀ ਨੇ ਸੇਵਾ ਸ਼ੁਰੂ ਕੀਤੀ, ਤਕਰੀਬਨ ਉੱਨੀ ਸੌ ਇਕੱਤੀ ਬੱਤੀ ਦੀ ਗੱਲ ਦੱਸਦੇ ਆ, ਤੇ ਤੁਰ ਕੇ ਕਹਿੰਦੇ ਆਉਂਦੇ ਸੀ। ਮੁੜ ਕੇ ਉਹ ਉਹਨਾਂ ਨੇ ਇੱਕ ਗੱਡਾ ਲਿਆ, ਊਠ ਲਿਆ, ਇੱਦਾਂ ਜਾ ਜਾ ਕੇ ਤੇ ਉਹ ਉੱਥੇ ਅਨੰਦਪੁਰ ਸਾਹਿਬ ਸੇਵਾ ਸ਼ੁਰੂ ਕੀਤੀ।
ਜੀ ਜੀ।
ਤੇ ਆ ਜਦੋਂ ਅਸੀਂ ਸੰਗਤਾਂ ਲੰਘਦੀਆਂ ਨੇ, ਤਕਰੀਬਨ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਆ ਗਿਆ, ਹੋਲਾ ਮਹੱਲਾ ਸ਼ੁਰੂ ਹੈ, ਸੰਗਤਾਂ ਆਉਣ ਡੈ ਪਈਆਂ। ਤੇ ਪੰਜਾਹ ਤੋਂ ਪੰਜਾਹ ਲੱਖ ਤੋਂ ਵੱਧ ਇਸ ਪੰਜਾਹ ਲੱਖ ਤੋਂ ਵੱਧ ਇਸ ਰਸਤੇ ਤੇ ਸੰਗਤਾਂ ਗੁਜ਼ਰਦੀਆਂ ਨੇ, ਕਰੋੜਾਂ ਬੰਦਾ ਆ ਗਿਆ ਸ੍ਰੀ ਅਨੰਦਪੁਰ ਸਾਹਿਬ ਜਾਂਦਾ।
ਹਾਂਜੀ ਹਾਂ ਜੀ ਜੀ ਜੀ।
ਪਰ ਜੋ ਇੱਥੇ ਦੇ ਹਾਲਾਤ ਸੀ, ਸਰਕਾਰਾਂ ਨੂੰ ਬੜੀ ਵਾਰ ਬੇਨਤੀ ਕੀਤੀ, ਇੱਕ ਵਾਰ ਨਹੀਂ, ਉਹ ਕਹਿ ਬਸ ਹੋ ਗਿਆ ਜੀ, ਕੱਲ੍ਹ ਨੂੰ ਹੋ ਗਿਆ ਜੀ। ਸ਼੍ਰੀਮਾਨ ਸੰਤ ਬਾਬਾ ਲਾਭ ਸਿੰਘ ਜੀ ਨੇ ਸਰੀਰ ਛੱਡਿਆ ਸਤਾਈ ਜੁਲਾਈ ਉੱਨੀ ਦੇ ਵਿੱਚ। ਉਦੋਂ ਵੀ ਇਹ ਸੜਕ ਦੀ ਹਾਲਤ ਬਹੁਤ ਖਸਤਾ ਸੀ। ਉਦੋਂ ਵੀ ਉਹਨਾਂ ਨੂੰ ਕਿਹਾ ਸੀ ਬਾਬਾ ਭਲਵਾਨ ਜੀ ਉਹਨਾਂ ਨੇ, ਉਹ ਵੀ ਸਾਡੇ ਚਲੋ ਸਮਾਂ ਹੀ ਜਿਵੇਂ ਉਹਨਾਂ ਦੀ ਜਿੰਨੀ ਆਯੂ ਹੋ ਕੇ ਉਹ ਵੀ ਛੇ ਮਹੀਨੇ ਬਾਅਦ ਚਲੇ ਗਏ।
ਜੀ ਜੀ ਜੀ
ਉਹਨਾਂ ਕਿਹਾ ਜੇ ਨਹੀਂ ਸਰਕਾਰਾਂ ਬਣਾ ਸਕਦੀਆਂ, ਸਾਨੂੰ ਮੌਕਾ ਦਿੱਤਾ ਜਾਵੇ। ਸਰਕਾਰਾਂ ਦਾ ਉਦੋਂ ਡੀਸੀ ਬੋਲਿਆ ਸੀ ਕਿ ਅਸੀਂ ਜ਼ਰੂਰ ਕਰਾਂਗੇ। ਕੀਤਾ ਮਾੜਾ ਮੋਟਾ ਕੀਤਾ ਨਹੀਂ, ਕੋਈ ਸੜਕ ਨੂੰ ਖੁੱਲ੍ਹਾ ਨਹੀਂ ਕੀਤਾ ਗਿਆ, ਉਸੇ ਸੜਕ ਨੂੰ ਪੱਚ ਪੁੱਚ ਲਾ ਕੇ ਠੀਕ ਕਰ ਦਿੱਤਾ ਗਿਆ। ਅੱਜ ਉਹ ਅਸੀਂ ਸੜਕ ਦੋਵਾਂ ਪਾਸੇ ਤੇ ਦਸ ਦਸ ਬਾਰਾਂ ਬਾਰਾਂ ਫੁੱਟ ਦੋ ਬੰਨੀ ਖੋਲ੍ਹ ਰਹੇ ਹਾਂ, ਗਰੈਵਰ ਪਾ ਰਹੇ ਹਾਂ। ਜੇ ਸਰਕਾਰ ਕੁਛ ਕਰੇਗੀ ਇਹਦੇ ਉੱਪਰ, ਲੋਕ ਬਜਰੀ ਪਾਉਣ ਦਾ ਉਪਰਾਲਾ ਨਹੀਂ ਤੇ ਫਿਰ ਅਸੀਂ ਵੇਖਾਂਗੇ ਆਪਣੇ ਸਿੱਖ ਕੌਮ ਦੀਆਂ ਜਿਹੜੀਆਂ ਮਨਹਾਸ ਸ਼ਖਸੀਅਤਾਂ ਨੇ, ਜਿਵੇਂ ਦਸਵੰਧ ਦੇਣ ਵਾਲੀਆਂ ਨੇ, ਬਹੁਤ ਬਹੁਤ ਬੈਠੇ ਨੇ ਸ਼ਰਧਾਲੂ ਪਿਆਰੇ, ਉਹਨਾਂ ਨਾਲ ਵਿਚਾਰ ਕਰਕੇ ਨਾ ਤੇ ਫਿਰ ਇਹਨੂੰ ਆਰ ਸੀ ਸੀ ਬਣਾ ਦੇਣਾ, ਅਸੀਂ ਵੀ ਲੋਕਾਂ ਲਈ ਨਹੀਂ ਬਣਾਉਣੀ।
ਜੀ ਜੀ
ਤੇ ਗੁਰੂ ਕਿਰਪਾ ਕਰਨ ਤੇ ਸੋ ਮਹਾਰਾਜ ਕਿਰਪਾ ਕਰਨ।
ਮਿਹਰਬਾਨੀ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ।
ਤੇ ਧੰਨਵਾਦ ਤੇ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਨ੍ਹਾਂ ਨੇ ਇਸ ਧਰਤੀ ਨੂੰ ਖਰੀਦ ਕੇ ਤੇ ਇੱਥੇ ਵੱਡਾ ਐਡਾ ਵੱਡਾ ਪਰਉਪਕਾਰ ਕੀਤਾ, ਖਾਲਸੇ ਦੀ ਜਨਮ ਭੂਮੀ, ਤੇ ਉਹਨੂੰ ਰਸਤੇ ਆਉਣ ਵਾਲੇ ਆਪ ਜੀ ਨੂੰ ਪਤਾ ਹੀ ਹੈ ਕਿ ਕੋਈ ਲੋਕ ਰਹਿਣ ਵਾਲੇ ਨੇ, ਤੇ ਇਹਦੇ ਗੁਰੂ ਦਾ ਕਾਰਜ ਬੰਦੇ ਦਾ ਵਿੱਚ ਕਾਰਜ ਕਹਿੰਦੇ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਸੰਗਤਾਂ ਕਰ ਰਹੀਆਂ ਨੇ, ਦਹਾਂ ਨਾਮ ਦੀ ਕਿਰਤ ਵਿੱਚ ਦਸਵੰਧ ਦੇ ਰਹੀਆਂ ਨੇ।
ਜੀ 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 ਬਿਲਕੁਲ ਬਿਲਕੁਲ। ਜੀ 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 ਜੀ
ਤੇ ਸਾਡਾ ਤੇ ਫਰਜ਼ ਹੈ, ਸਰਕਾਰਾਂ ਵੀ ਦਸਵੰਧ ਲੈਂਦੀਆਂ ਨੇ ਟੈਕਸ ਲਾ ਕੇ, ਕਰੋੜਾਂ ਰੁਪਈਆ ਇਕੱਠਾ ਕਰਦੇ ਨੇ, ਕਿਸੇ ਨੂੰ ਲੱਗਦਾ ਨਹੀਂ।
ਜੀ ਜੀ ਬਿਲਕੁਲ।
ਇਹਦੇ ਆ ਵੀ ਚਲੋ ਗੁਰੂ ਨਾਨਕ ਇੱਥੇ ਇੱਕ ਇੰਨੀ ਲੰਘੀ ਦਾ ਜਦੋਂ ਸਕੂਟਰ, ਮੋਟਰਸਾਈਕਲ, ਕਾਰ ਕੋਈ ਇੱਥੇ ਪਈ ਹੁੰਦੀ ਆ, ਕਿੰਨੇ ਐਕਸੀਡੈਂਟ ਹੁੰਦੇ ਆ। ਆ ਭਾਈ ਸਾਹਿਬ ਅੱਜ ਪੰਜ ਛੇ ਦਿਨ ਹੋ ਗਏ ਅਸੀਂ ਲੰਘ ਕੇ ਜਾ ਰਹੇ ਤੇ ਇਹ ਟੋਕਰੀਆਂ ਨਾਲ ਮਿੱਟੀ ਪਾ ਰਹੇ ਸੀਗੇ।
ਜੀ
ਹਾਂਜੀ, ਇਹ ਚਾਰ ਪੰਜ ਦਿਨ ਹੋ ਗਏ ਨਾਲ ਲੱਗਿਆ ਨੂੰ।
ਜੀ ਜੀ ਜੀ
ਤੇ ਚਲੋ ਗੁਰੂ ਨੇ ਕਿਰਪਾ ਕੀਤੀ, ਤਾਂ ਅਸੀਂ ਸੋਚ ਰਹੇ ਸੀ ਕਿ ਇਤਿਹਾਸ ਦੇ ਨਾਲ ਇਤਿਹਾਸ ਲੜੀ
ਦਿਖਾ ਰਹੇ ਹਾਂ ਜਿਹੜੀ ਖਾਲਸੇ ਦੀ ਜਨਮ ਭੂਮੀ ਨੂੰ ਜਾਂਦੀ ਹੈ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਅਸਥਾਨ ਨੂੰ ਜਾਂਦੀ ਹੈ, ਜਿੱਥੇ ਬੇਅੰਤ ਸੰਗਤਾਂ ਜਿਹੜੀਆਂ ਜਾ ਕਰਕੇ ਅੰਮ੍ਰਿਤ ਦੀ ਦਾਤ ਲੈਂਦੀਆਂ ਨੇ। ਇਥੋਂ ਦੇ ਜਿੰਨਾ ਵੀ ਪ੍ਰਬੰਧਕ ਹੈ ਕੇਸਗੜ੍ਹ ਸਾਹਿਬ ਦਾ, ਤੇ ਨਾਲ ਹੀ ਮੈਂ ਉਹ ਮਹਾਂਪੁਰਸ਼ਾਂ ਦੀ ਗੱਲ ਕਰਨਾ ਚਾਹੁੰਦਾ ਹਾਂ ਕਿ ਸੰਤ ਬਾਬਾ ਲਾਭ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਉਹ ਮਹਾਂਪੁਰਸ਼ਾਂ ਨੇ ਸੇਵਾ ਕਰਕੇ ਘਾਲ ਕਮਾਈ ਬਹੁਤ। ਜਿਹੜੇ ਸਰਕਾਰਾਂ ਕੋਲ ਪੁਲ ਨਹੀਂ ਸੀ ਬਣੇ, ਉਹ ਵੀ ਸੰਤ ਮਹਾਂਪੁਰਸ਼ਾਂ ਨੇ, ਕਾਰ ਸੇਵਾ ਵਾਲਿਆਂ ਨੇ ਬਣਾ ਦਿੱਤੇ ਸਨ। ਅੱਜ ਮੈਂ ਤੁਹਾਨੂੰ ਉਹ ਸੜਕ ਜਿਹੜੀ ਗੜ੍ਹਸ਼ੰਕਰ ਨੂੰ ਤੇ ਜਾਂਦੀ ਹੈ ਕੇਸਗੜ੍ਹ ਸਾਹਿਬ ਨੂੰ, ਪਰ ਕਿਸੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਰੋਟੀਆਂ ਸੇਕੀਆਂ ਤੇ ਜਾਂ ਇਕੱਲੇ ਜਿਹੜੇ ਸਾਈਨ ਬੋਰਡ ਲਾ ਕੇ ਆਪਣੀ ਮਸ਼ਹੂਰੀ ਤੇ ਲੋਕਾਂ ਨੂੰ, ਪਬਲਿਕ ਨੂੰ ਬੁੱਧੂ ਬਣਾਉਣ ਵਾਸਤੇ ਜਿਹੜਾ ਵਾ ਉਹਨਾਂ ਨੇ ਉਪਰਾਲੇ ਕਰਦੇ ਰਹੇ ਕਿ ਵੋਟਾਂ ਦੀ ਖਾਤਰ। ਪਰ ਨਾ ਤਾਂ ਬਾਦਲ ਸਰਕਾਰ ਨੇ ਇਹ ਸੜਕ ਵੱਲ ਧਿਆਨ ਦਿੱਤਾ ਤੇ ਨਾ ਕਾਂਗਰਸ ਸਰਕਾਰ ਨੇ ਧਿਆਨ ਦਿੱਤਾ। ਅੱਜ ਸੰਤ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼ ਬਾਬਾ ਜੀ, ਉਹ ਜਿਹੜੇ ਸਾਰੇ ਪ੍ਰਬੰਧਕਾਂ ਨੂੰ ਨਾਲ ਲੈ ਕੇ, ਸੇਵਾਦਾਰਾਂ ਨੂੰ ਨਾਲ ਲੈ ਕੇ, ਇਲਾਕੇ ਦੀਆਂ ਸੰਗਤਾਂ ਨੂੰ ਨਾਲ ਲੈ ਕਰਕੇ ਇਹ ਸੜਕ ਨੂੰ ਇੱਕ ਤਾਂ ਚੌੜਾ ਕੀਤਾ ਜਾ ਰਿਹਾ ਹੈ, ਗਟਰਾ ਪਾਇਆ ਜਾ ਰਿਹਾ ਹੈ, ਕਿਉਂਕਿ ਇੱਥੇ ਬਹੁਤਾ ਸਰਕਾਰ ਦਾ ਪੈਸਾ ਨਹੀਂ ਸੀ ਲੱਗਣਾ, ਕਿਉਂਕਿ ਇਹ ਪਹਾੜੀ ਇਲਾਕਾ ਸੀ, ਇਹ ਲਾਗੋਂ ਲਾਗੋਂ ਹੀ ਖੁਦਾਈ ਕਰਕੇ ਤੇ ਪੱਧਰਾ ਕੀਤਾ ਜਾ ਸਕਦਾ ਸੀ, ਨਵੀਂ ਸੜਕ ਬਣ ਸਕਦੀ ਸੀ। ਹੁਣ ਇਹ ਮਹਾਂਪੁਰਸ਼ਾਂ ਨੇ ਜਿਹੜਾ ਉਪਰਾਲਾ ਕੀਤਾ, ਤੇ ਮੈਂ ਇਲਾਕੇ ਦੀਆਂ ਤੇ ਬਾਹਰਲੇ ਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਲੋੜ ਸੀ ਇਹ ਸੜਕ ਰਾਹੀਂ ਹਰ ਇੱਕ ਇਨਸਾਨ ਇਹ ਅਨੰਦਪੁਰ ਸਾਹਿਬ ਨੂੰ ਜਾਂਦਾ ਸੀ, ਪਰ ਕਈ ਇਹ ਰੋਡ ਬਦਲ ਕੇ ਇਹ ਵੀ ਜਾਂਦੇ ਨੇ ਰੋਪੜ ਥਾਣੀ ਡਬਲ ਵਾਇਆ ਪੈ ਜਾਂਦਾ ਸੀ। ਪਰ ਅੱਜ ਮਹਾਂਪੁਰਸ਼ਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹ ਬਹੁਤ ਲੋੜ ਸੀ ਇਸ ਚੀਜ਼ ਦੀ। ਪਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇਹਨਾਂ ਮਹਾਂਪੁਰਸ਼ਾਂ ਦਾ ਸਹਿਯੋਗ ਦਿਓ, ਦਸਵੰਧ ਭੇਜਿਓ, ਜਿਹਦੇ ਨਾਲ ਇਹ ਜੇਕਰ ਸੜਕ ਉੱਪਰ ਸੀਮਿੰਟ ਦਾ ਕਰੜਾ ਪੈ ਕੇ ਵੀ ਤਿਆਰ ਕਰ ਸਕਦੇ ਨੇ ਮਹਾਂਪੁਰਸ਼, ਦਿਨਾਂ ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ ਵੀ ਕਰ ਸਕਦੇ ਨੇ। ਜਿੰਨੀ ਕਿਰਪਾ ਹੈ, ਜਿੰਨੀ ਸਤਿਗੁਰੂ ਕਲਗੀਧਰ ਦੀ ਬਖਸ਼ਿਸ਼ ਹੈ, ਇਹਨਾਂ ਨੇ ਕੇਵਲ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਹੁੰਦੀਆਂ ਨੇ, ਕੋਈ ਰੋਟੀਆਂ ਨਹੀਂ ਸੇਕਣੀਆਂ। ਰੋਟੀਆਂ ਸੇਕਣ ਵਾਲਿਆਂ ਦਾ ਦੁਨੀਆ ਤੇ ਨਾਂ ਨਹੀਂ ਰਹਿੰਦਾ, ਸੇਵਾ ਕਰਨ ਵਾਲਿਆਂ ਦਾ ਦੁਨੀਆ ਦਾ ਨਾਂ ਰਹਿ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੜਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ, ਸ਼੍ਰੀ ਅਨੰਦਪੁਰ ਸਾਹਿਬ ਦਾ ਰੋਡ ਜਿਹੜਾ, ਇਹ ਅੱਜ ਦਾ ਖਰਾਬ ਨਹੀਂ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਖਰਾਬ ਹੈ। ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਨੇ ਇੱਥੇ ਰਾਜਨੀਤੀ ਕੀਤੀ ਆ। ਸੈਂਟਰ ਦੇ ਵਜ਼ੀਰ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਨੀਂਹ ਪੱਥਰ ਰੱਖ ਕੇ ਗਏ ਆ ਵੀ ਇਹਨੂੰ ਆਪਾਂ ਚੌਂ ਮਾਰਗੀ ਬਣਾਵਾਂਗੇ, ਪਰ ਇਹ ਅਜੇ ਤੱਕ ਕੋਈ ਲਾਗੂ ਨਹੀਂ ਹੋਇਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਬਣਦਿਆਂ ਸਾਰ ਹੀ ਸਾਡੇ ਗੜਸ਼ੰਕਰ ਦੇ ਹਲਕਾ ਵਿਧਾਇਕ ਤੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਨੇ ਇਸ ਸੜਕ ਦੇ ਲਈ ਇਕੱਤੀ ਕਰੋੜ ਰੁਪਈਆ ਜਿਹੜਾ ਉਹ ਮਨਜ਼ੂਰ ਕਰਵਾਇਆ, ਜਿਹਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਗੜਸ਼ੰਕਰ ਤੋਂ ਮੈਂ ਕਿਹਾ ਪੁੱਜਿਆਲ ਤੱਕ ਜਿਹੜੀ ਹੈ ਉਹ ਸੜਕ ਬਣੀ ਹੈ। ਅਗਲੀ ਸੜਕ ਜਿਹੜੀ ਉਹ ਜਲਦ ਸ਼ੁਰੂ ਹੋ ਜਾਣੀ ਹੈ ਕਿ ਮੌਸਮ ਦੀ ਖਰਾਬੀ ਸਿਆਲ ਦੇ ਵਿੱਚ ਲੁੱਕ ਨਹੀਂ ਪੈਂਦੀ ਹੁੰਦੀ ਤੇ ਮੈਨੂੰ ਲੱਗਦਾ ਉਹ ਜਲਦੀ ਕੰਮ ਸ਼ੁਰੂ ਹੋ ਜਾਊਗਾ। ਮੇਰੀ ਹੁਣ ਵੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ ਤੇ ਉਹ ਵੀ ਇੱਥੇ ਪਹੁੰਚ ਰਹੇ ਆ, ਉਹ ਵੀ ਸਰਕਾਰ ਵੱਲੋਂ ਜੋ ਵੀ ਹੈਗਾ ਉਹ ਕਰਨਗੇ ਜਦ ਤੱਕ ਹੋਲਾ ਮੁਹੱਲਾ ਚੱਲਦਾ ਹੈ। ਤੇ ਮੈਂ ਦੁਬਾਰਾ ਫੇਰ ਸਮੂਹ ਸਾਧ ਸੰਗਤ ਜੀ ਦਾ, ਬਾਬਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੜਕ ਨੂੰ ਜਿਹੜਾ ਠੀਕ ਕਰਨ ਦਾ ਬੀੜਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਪੀਕਰ ਸਾਹਿਬ ਦੇ ਹੁਣ ਦੱਸੀ ਹੈ, ਬਿਲਕੁਲ ਸੱਚੀ ਗੱਲ ਹੈ ਕਿ ਰੋਟੀਆਂ ਸੇਕੀਆਂ ਗਈਆਂ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਜਾਣ ਵਾਲੇ ਰਸਤੇ ਤੇ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਮੰਗ ਪੱਤਰ ਦਿੰਦੇ ਆ ਰਹੇ ਸਨ। ਅੱਜ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਲੰਮੇ ਸਮੇਂ ਤੋਂ ਪੁਲਾਂ ਦੀ ਸੇਵਾ ਪਿੱਛੇ ਜੋ ਇਤਿਹਾਸ ਸਿਰਜ ਕੇ ਗਏ ਨੇ, ਅੱਜ ਵੀ ਇਤਿਹਾਸ ਸਿਰਜਣ ਵਾਲੀ ਗੱਲ ਜਿਹੜੀ ਆ, ਭਾਈ ਸਤਨਾਮ ਸਿੰਘ ਜੀ ਜਿਹੜੇ ਇੱਥੋਂ ਦੇ ਸੇਵਾਦਾਰ ਹਨ ਬਾਬਾ ਜੀ, ਉਹ ਉਹਨਾਂ ਨੇ ਪਿੰਡਾਂ ਦੇ ਵਿੱਚੋਂ ਸੰਗਤਾਂ ਨੂੰ ਨਾਲ ਲੈ ਕਰਕੇ ਇਹ ਜਿਹੜੀ ਸੇਵਾ, ਕਿਉਂਕਿ ਲੋੜ ਸੀ, ਇੱਥੇ ਲੰਘਣਾ ਵੀ ਔਖਾ ਹੋਇਆ ਸੀ। ਜਿਹੜੀਆਂ ਸੰਗਤਾਂ ਬੇਅੰਤ ਟਰੈਕਟਰ ਟਰਾਲੀਆਂ ਤੇ ਆਉਂਦੀਆਂ ਨੇ, ਉਹਦੇ ਬਾਰੇ ਬਾਦਲ ਸਰਕਾਰ ਵੀ ਰਹੀ ਆ, ਕੇਵਲ ਗੋਲਕ ਚੋਂ ਪੈਸਾ ਲੈ ਕੇ ਚੱਲ ਜਾਂਦੀ ਰਹੀ ਹੈ, ਸਪੀਕਰਾਂ 'ਚ ਬੋਲ ਕੇ ਚੱਲ ਜਾਂਦੀ ਰਹੀ ਹੈ। ਉਹ ਕਹਿੰਦੇ ਨੇ, ਪਰ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਸਤੇ ਵੱਲ ਬਿਲਕੁਲ ਧਿਆਨ ਨਹੀਂ ਕਿਸੇ ਵੀ ਸਰਕਾਰ ਨੇ ਦਿੱਤਾ ਨਹੀਂ। ਹੁਣ ਵੇਖਦੇ ਆ ਕਿ ਵੇਖੋ ਬਾਬਾ ਜੀ ਨੇ ਰਾਤ ਦਿਨ ਆ ਜਿਹੜੀਆਂ ਜੀਸੀ ਮਸ਼ੀਨਾਂ ਸੰਗਤ ਦੇ ਦਸਵੰਧ ਨਾਲ ਲਈਆਂ ਹੋਈਆਂ ਨੇ, ਟਿੱਪਰ ਲਾ ਦਿੱਤੇ ਨੇ, ਕਾਰ ਸੇਵਾ ਵਾਲੇ ਸਿੰਘ ਪਿੰਡਾਂ ਚੋਂ ਵੀ ਰੰਗ ਕੱਟ ਕੇ ਪਹੁੰਚ ਗਏ ਨੇ। ਤੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਕੁੰਭ ਵਿੱਚ, ਇਸ ਸੇਵਾ ਦੇ ਵਿੱਚ ਸਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਇਹ ਮਹਾਂਪੁਰਸ਼ਾਂ ਨੂੰ ਆਪਾਂ ਸਾਥ ਤੇ ਸਹਿਯੋਗ ਦਈਏ, ਜਿਹਦੇ ਨਾਲ ਇਹ ਜਿਹੜੀ ਬੜੀ ਵੱਡੀ ਕਾਰ ਸੇਵਾ ਵੀ ਸਰਕਾਰ ਵੀ ਡੇਢ ਦੋ ਸਾਲ ਹੋ ਗਏ ਬਣੇ ਨੂੰ, ਉਹ ਵੀ ਬਿਲਕੁਲ ਰੋਟੀਆਂ ਸੇਕ ਰਹੀ ਹੈ। ਹੁਣ ਵੇਖਦੇ ਆ ਕਿ ਇਹ ਜਲਦ ਬਾਬਾ ਜੀ ਨੇ ਸੰਗ ਸੰਗਤਾਂ ਨੂੰ ਨਾਲ ਲੈ ਕਰਕੇ ਜਿਹੜੀ ਸੇਵਾ ਆਰੰਭੀ ਹੈ, ਮੇਰੇ ਹਿਸਾਬ ਨਾਲ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਸਾਰੀ ਤਿਆਰੀ ਕਰਕੇ ਇਹ ਸੰਗਤ ਨੂੰ ਸੌਂਪ ਦੇਣੀ ਹੈ।